ਇਹ ਥਾਣਾ 5 ਦੀਆਂ ਤਸਵੀਰਾਂ ਨੇ, ਜਿੱਥੇ ਕਿ ਤੁਹਾਨੂੰ ਦੱਸ ਦਈਏ ਕਿ ਅੱਜ ਸਵੇਰੇ ਕਾਲਾ ਸਿੰਘਿਆ ਰੋਡ ਵਿਖੇ ਇੱਕ ਨੌਜਵਾਨ ਬੇਹੋਸ਼ੀ ਦੀ ਹਾਲਤ ਵਿੱਚ ਪਾਇਆ ਗਿਆ, ਜਿੱਥੇ ਕਿ ਉਸ ਤੋਂ ਬਾਅਦ ਲੋਕਾਂ ਤੋਂ ਸੂਚਿਤ ਪੁਲਿਸ ਨੂੰ ਸੂਚਿਤ ਕੀਤਾ ਗਿਆ। ਹਾਂਜੀ ਮਾਤਾ ਜੀ, ਕੀ ਗੱਲ ਹੋਈ?
ਬਾਜੀ, ਮੈਨੂੰ ਤਾਂ ਪਤਾ ਨਹੀਂ, ਕੰਮ ਤੇ ਗਈ ਆ ਰਾਤੀ ਆ। ਕਹਿੰਦਾ ਮੈਂ ਹੁਣੇ ਆਉਣਾ, ਮੁੜ ਕੇ ਆਇਆ ਨਹੀਂ ਹੈਗਾ। ਇਸ ਸਾਰੇ ਲੱਭਣ ਲੱਗ ਪਏ, ਮੈਂ ਕਿਹਾ ਚੱਲ ਆ ਜਾਊਗਾ। ਸਵੇਰੇ ਵੀ, ਰਾਤੀ ਵੀ ਲੱਭਿਆ, ਸਵੇਰੇ ਵੀ ਲੱਭਿਆ ਵੇ ਹੈਂ। ਸਾਰੀ ਰਾਤ ਲੱਭਦੇ ਮੈਂ।
ਕੀ ਨਾਮ ਸੀ ਮੁੰਡੇ ਦਾ ਤੁਹਾਡੇ?
ਰੋਹਿਤ।
ਅੱਛਾ ਜੀ, ਰਾਤੀ ਘਰ ਨਹੀਂ ਆਇਆ ਉਹ?
ਰਾਤੀ ਘਰ ਨਹੀਂ ਆਇਆ ਹੈਗਾ। ਮੈਂ ਕਿਹਾ ਚੱਲ ਉਹਦਾ ਵੀ ਕਈ ਮੁੱਕੇ ਆ ਜਾਂਦਾ, ਲੇਟ ਹੀ ਆ ਜਾਂਦਾ ਰਿਹਾ ਵੇ। ਹੈਂ। ਮੈਂ ਤੇ ਭਾਜੀ ਖੁਦ ਲੋਕਾਂ ਦੇ ਕੰਮ ਕਰਨੀ ਆ, ਮੈਂ ਤੇ ਖੁਦ ਲੋਕਾਂ ਦੇ ਕੰਮ ਕਰ
ਤੁਹਾਨੂੰ ਕਿੱਦਾਂ ਪਤਾ ਲੱਗਾ?
ਸਾਨੂੰ ਫੋਨ ਆਇਆ।
ਕਰਕੇ, ਮੈਂ ਤੇ ਖੁਦ
ਕੀ ਨਾਮ ਤੁਹਾਡਾ?
ਗੌਰਵ ਭਾਈ ਮੇਰਾ ਨਾਮ।
ਲੋਕਾਂ ਦੇ ਕੰਮ ਕਰ ਕਰਕੇ,
ਹਾਂਜੀ, ਕੀ ਮਾਮਲਾ ਦੱਸਿਓ ਜਰਾ ਵੀ।
ਭਾਈ, ਮੁੰਡਾ ਨਾ ਰਾਤੀ ਘਰੇ ਨਹੀਂ ਆਇਆ ਸੀਗਾ।
ਮੈਂ ਤੇ ਲੋਕਾਂ ਦੇ ਕੰਮ ਕਰ
ਠੀਕ ਹੈ, ਰਾਤੀ ਵੀ ਅਸੀਂ ਲੱਭਿਆ।
ਕੀ ਨਾਮ ਮੁੰਡੇ ਦਾ?
ਰੋਹਿਤ ਨਾਮ ਹੈ ਮੁੰਡੇ ਦਾ।
ਅੱਛਾ ਜੀ, ਕਿੱਥੇ ਰਹਿੰਦੇ ਤੁਸੀਂ?
ਤੇ ਅਸੀਂ ਰਹਿੰਦੇ ਹਾਂ ਜਿੱਥੇ ਮੁੰਡਾ ਰੋਹਿਤ ਹੈ ਜਿਹੜਾ, ਉੱਥੇ ਰਹਿੰਦਾ ਮਸਤ ਕਲੋਨੀ, ਮੇਰਾ ਸਾਲਾ ਵਾ, ਤੇ ਮੈਂ ਰਹਿੰਦਾ ਇੱਧਰ ਮਾਡਲ ਹਾਊਸ।
ਅੱਛਾ ਜੀ।
ਠੀਕ ਹੈ ਜੀ, ਰਾਤੀ ਆਪਾਂ ਉੱਧਰ ਹੀ ਸੀਗੇ। ਰਾਤੀ ਪਹਿਲਾਂ ਘਰੇ ਨਹੀਂ ਆਇਆ, ਉਹਨੂੰ ਲੱਭਿਆ 11-12 ਵਜੇ ਤੱਕ ਆਪਾਂ ਲੱਭਿਆ। ਆਪਾਂ ਕਿਹਾ ਚੱਲ ਕਿਤੇ ਗਿਆ ਹੈਗਾ, ਸਵੇਰੇ ਵਾਪਸ ਆ ਜਾਏਗਾ। ਤੇ ਸਵੇਰੇ ਵੀ ਅਸੀਂ ਲੱਭਿਆ 10 ਵਜੇ ਉੱਥੇ ਹੀ, ਜਿੱਥੇ ਮੈਂ ਪਲਾਟ ਪਲੂਟ 'ਚ ਪਿੱਛੇ ਦੇਖ ਕੇ ਆਇਆ, ਤੇ ਹੈ ਨਹੀਂ ਸੀਗਾ ਉੱਥੇ ਕੋਈ। ਤੇ ਫਿਰ ਕਿ ਕੋਈ ਮੁੰਡੇ ਨੇ ਆ ਕੇ ਦੱਸਿਆ ਵਾ ਕਿ ਤੁਹਾਡਾ ਉਹ ਕਹਿੰਦੇ ਮੁੰਡਾ ਨਾ ਉੱਥੇ ਡਿੱਗਿਆ ਪਿਆ ਵਾ, ਪਤਾ ਨਹੀਂ ਕੀ ਹੋਇਆ ਉਹਨੂੰ ਪਲਾਟ 'ਚ। ਤੇ ਅਸੀਂ ਉੱਥੇ ਆਏ ਆ, ਦੇਖਿਆ ਵਾ ਆ ਕੇ ਮੌਕੇ ਤੇ, ਤੇ ਕਿਸੇ ਨੇ ਮਾਰ ਕੇ ਸੁੱਟਿਆ ਸੀ। ਅੱਖ ਉੱਖ ਤੇ ਸਿਰ ਤੇ ਸੱਟ ਲੱਗੀ ਹੈ, ਇਹ ਚੀਜ਼ ਸਾਰੀ ਅੰਦਰ ਵੜੀ ਹੋਈ ਸੀ ਉਹਦੀ ਮੁੰਡੇ ਦੀ।
ਭਾਜੀ, ਮੈਨੂੰ ਇਨਸਾਫ ਚਾਹੀਦਾ ਵੇ।
ਸੱਟਾਂ ਲੱਗੀਆਂ ਸੀਗੀਆਂ?
ਹਾਂਜੀ,
ਭਾਜੀ, ਮੈਨੂੰ ਇਨਸਾਫ
ਸੱਟਾਂ ਲੱਗੀਆਂ?
ਸੱਟਾਂ ਵੱਜੀਆਂ ਹੋਈਆਂ ਹੈਗੀਆਂ
ਚਾਹੀਦਾ।
ਅੱਛਾ ਜੀ।
ਉਹਦੇ, ਇੱਟਾਂ ਉੱਟਾਂ ਮਾਰੀਆਂ ਮੁੰਡੇ ਦੇ।
ਭਾਜੀ, ਮੈਨੂੰ ਇਨਸਾਫ ਚਾਹੀਦਾ ਵੇ।
ਉਹਨੇ ਇਹ ਰੱਸੀ ਨਾਲ ਇਹ ਵੀ ਬੰਨੀਆਂ ਹੋਈਆਂ ਸੀ, ਉਹਦੀਆਂ ਬਾਹਾਂ ਵੀ ਬੰਨੀਆਂ ਹੋਈਆਂ, ਨਿਸ਼ਾਨ ਰੱਸੀ ਦੇ ਸੀਗੇ ਉਹਦੇ ਬਾਹਾਂ ਤੇ।
ਮੈਨੂੰ ਇਨਸਾਫ ਚਾਹੀਦਾ ਵੇ। ਅਰੇ ਰੱਬਾ, ਮੈਨੂੰ ਇਨਸਾਫ ਚਾਹੀਦਾ ਵੇ।
ਔਰ ਗੋਡਿਆਂ ਦੇ ਨਿਸ਼ਾਨ ਵੀ ਹੈਗੇ ਆ ਭਾਜੀ।
ਔਰ ਮੈਨੂੰ ਇਨਸਾਫ ਚਾਹੀਦਾ ਵੇ।
ਕੋਈ ਪਹਿਲਾਂ ਲੜਾਈ ਝਗੜਾ ਦਾ ਕੋਈ?
ਆ ਥੋੜੇ ਦਿਨ ਪਹਿਲਾਂ ਉਹਨੂੰ ਕਿਸੇ ਨੇ ਪਹਿਲਾਂ ਵੀ, 4-5 ਦਿਨ ਦੀ ਗੱਲ ਹੈ, ਪਹਿਲਾਂ ਕਿਸੇ ਨੇ ਕੁੱਟਿਆ ਸੀਗਾ ਉਹਨੂੰ ਕੋਰਸ ਦੀ ਨਹਿਰ ਤੇ, ਨੀਲ ਪਾਈ ਸੀ ਉਹਦੇ ਮਾਰ ਮਾਰ ਕੇ।
ਹਾਏ
ਕਹਿੰਦਾ ਮੈਨੂੰ ਕੁੱਟਿਆ ਉੱਥੇ ਕਿਸੇ ਨੇ ਨਜਾਇਜ਼, ਮੇਰਾ ਫੋਨ ਵੀ ਖੋਹ ਲਿਆ।
ਹਾਏ,
ਤੇ ਉਹਨਾਂ ਬਾਰੇ ਪਤਾ ਲੱਗਾ ਸੀ ਕੋਈ ਜਿਹੜਾ ਨੇ ਕੁੱਟਿਆ ਹੈਗਾ ਜਾਂ ਕੋਈ?
ਉਹਨਾਂ ਦਾ ਪਤਾ ਨਹੀਂ ਲੱਗਾ ਕੌਣ, ਕਹਿੰਦਾ ਮੈਂ ਜਾਣਦਾ ਹੀ ਨਹੀਂ। ਆਪਾਂ ਇੱਕ ਪਤਾ ਵੀ ਕਰਨ ਗਏ ਸੀ, ਦੇਖਿਆ ਪਤਾ ਨਹੀਂ ਲੱਗਾ ਕਿਹਦਾ, ਅਣਪਛਾਤੇ ਸੀਗੇ।
ਹਾਏ,
ਮੁੰਡਾ ਕੰਮ ਕਾਹਦਾ ਕਰਦਾ?
ਮੁੰਡਾ ਕੈਟਰਿੰਗ ਦਾ ਕੰਮ ਕਰਦਾ ਜੀ।
ਉਮਰ ਕਿੰਨੀ ਕੁ ਇਹਦੀ ਮੁੰਡੇ ਦੀ?
24 ਸਾਲ।
24 ਸਾਲ।
ਵਿਆਹੇ ਦਾ ਕੁਆਰਾ?
ਵਿਆਹ ਵਿਆਹ ਕੁਆਰਾ, ਸੌਰੀ।
ਕੁਵਾਰਾ ਵਾ, ਕੱਲਾ ਕੱਲਾ ਮੁੰਡਾ ਸੀਗਾ ਵਿਚਾਰਾ ਐ।
ਮੈਨੂੰ ਇਨਸਾਫ ਚਾਹੀਦਾ, ਮੈਨੂੰ ਇਨਸਾਫ, ਮੈਨੂੰ ਇਨਸਾਫ।
ਉਹਦੇ ਫਾਦਰ ਦੀ ਵੀ ਡੈਥ ਹੋ ਗਈ ਹੈ, ਹੁਣ ਵਿਚਾਰੀ ਮਾਂ ਕੱਲੀ ਪਿੱਛੋਂ ਰਹਿ ਗਈ ਹੈ, ਕੁੜੀ ਵਿਆਹੀ ਹੋਈ ਹੈ।
ਮੇਰਾ ਪਹਿਲਾ ਬੰਦਾ ਚੜ ਗਿਆ, ਮੇਰਾ ਬੰਦਾ ਚੜ ਕੇ ਚੜ
ਇਹ ਜਿਹੜਾ ਸੁੱਟਿਆ ਕਿੱਥੇ ਕਰਕੇ ਸੀਗਾ?
ਇਹ ਸੁੱਟਿਆ ਸੀਗਾ ਕੋਰਸ ਦੀ ਚੱਕੀ ਹੈ ਨਾ,
ਗਿਆ ਵੇ। ਉਹ ਮੇਰਾ ਬੰਦਾ ਚੜ ਗਿਆ।
ਕੋਰਸ
ਅੱਛਾ ਜੀ।
ਉਹਦੇ ਪਿੱਛੇ ਕੋਰਸ ਦੀ ਚੱਕੀ ਸਾਹਮਣੇ ਬਿਲਕੁਲ ਪਲਾਟ ਆ ਉਹਦੇ, ਉਹਦੇ ਅੰਦਰ ਸੱਟਿਆ ਪਿਆ ਸੀ ਮਾਰ ਕੇ।
ਦੀ ਚੱਕੀ ਦੇ ਸਾਹਮਣੇ ਬਿਲਕੁਲ ਹੈਗਾ ਆ ਪਲਾਟ।
ਉਹ ਮੈਨੂੰ ਇਨਸਾਫ ਮੇਰਾ,
ਅੱਛਾ ਜੀ।
ਤੇ ਭਾਈ ਸਾਫ ਸੱਟਾਂ ਦੇਖੀਆਂ ਜਾ ਸਕਦੀਆਂ, ਉਹਦੇ ਇੱਕ ਸਾਈਡ ਤੇ ਬਿਲਕੁਲ ਅੰਦਰ ਵੜੇਗਾ, ਹੱਡੀ ਬਿਲਕੁਲ
ਸਾਹ ਪਤਾ ਲੱਗਦਾ ਹੈ ਕਿ ਮਾਰਿਆ।
ਉਹ ਮੈਨੂੰ ਇਨਸਾਫ
ਅੰਦਰ ਵੜੀ ਹੋਈ ਹੈ, ਇੱਕ ਅੱਖ ਵੀ ਉਹ ਵੀ ਬਿਲਕੁਲ ਅੰਦਰ ਵੜ ਗਈ ਹੋਈ ਹੈ, ਸਾਰਾ ਜਬਾੜਾ ਅੰਦਰ ਵੜ ਗਿਆ, ਇੱਟ ਨਾਲ ਵਾਰ ਕੀਤੇ ਹੋਏ ਭਾਈ ਉਹਦੇ ਤੇ।
ਜਬਾੜਾ ਵੀ ਸਾਰਾ ਅੰਦਰ ਵਾੜ ਦਿੱਤਾ ਹੋਇਆ, ਅੱਖ ਵੀ, ਸਿਰ ਤੇ ਵੀ ਸੱਟਾਂ ਲੱਗੀਆਂ ਹੋਈਆਂ।
ਤੁਹਾਡਾ ਕਹਿਣ ਦਾ ਅਨੁਸਾਰ ਕੀ ਉਹਦਾ ਮੁੰਡੇ ਨੂੰ ਮਾਰਿਆ ਕਿਸੇ ਨੇ?
ਦੇਖੋ ਜੀ, ਸਾਡਾ ਕਹਿਣ ਅਨੁਸਾਰ ਇਹ ਹੈ ਕਿ ਮੁੰਡੇ ਨੂੰ ਮਾਰਿਆ ਗਿਆ ਹੈ,
ਮਾਰਿਆ ਭਾਜੀ, ਕਤਲ ਹੋਇਆ ਹੈ।
ਮੈਨੂੰ ਇਨਸਾਫ
ਸਾਹ ਪਤਾ ਲੱਗਦਾ ਭਾਈ, ਤੁਹਾਨੂੰ ਮੈਂ
ਠੀਕ ਹੈ।
ਚਾਹੀਦਾ,
ਤੇ ਸਾਡੀ ਪ੍ਰਸ਼ਾਸਨ ਨੂੰ ਇਹੀ ਬੇਨਤੀ ਹੈ ਕਿ ਜਲਦੀ ਤੋਂ ਜਲਦੀ ਜਿੰਨੀ ਹੋ ਸਕੇ ਕਾਰਵਾਈ ਕਰੋ ਤੇ ਸਾਨੂੰ ਇਨਸਾਫ ਕਰੀ ਜੀ,
ਵੀਡੀਓ ਦਿਖਾ ਦਾਂਗਾ। ਤੇ ਸਾਨੂੰ ਇਨਸਾਫ ਚਾਹੀਦਾ। ਮਾਂ ਵਿਚਾਰੀ ਪਿੱਛੋਂ ਕੱਲੀ ਰਹਿ ਗਈ ਹੈ, ਕੱਲਾ ਕੱਲਾ
ਇਨਸਾਫ ਚਾਹੀਦਾ ਵੇ।
ਕਿਉਂਕਿ ਕੱਲੀ ਕੱਲੀ
ਮੁੰਡਾ ਸੀ,
ਓਏ ਰੱਬਾ, ਮੇਰਾ
ਸਾਡੀ ਭੂਆ ਆ,
ਕਮਾ ਕੇ ਕੱਲਾ ਉਹ
ਬੰਦਾ ਵੀ ਚੜ
ਠੀਕ ਹੈ।
ਦੇਣ ਵਾਲਾ ਸੀਗਾ ਮੁੰਡਾ।
ਗਿਆ ਈ ਓਏ ਪਹਿਲਾਂ।
ਇਹ ਤੁਹਾਨੂੰ ਦੱਸ ਦਈਏ ਕਿ ਦੇਖ ਲਓ ਕਿ ਇੱਕ ਜਵਾਨ ਪੁੱਤ ਦੀ ਮੌਤ ਤੋਂ ਬਾਅਦ ਮਾਂ ਦਾ ਰੋ ਰੋ ਕੇ ਬੁਰਾ ਹਾਲ ਹੈ।
ਓਏ ਬੱਚਾ ਚੜ ਗਿਆ ਈ ਓਏ। ਓ ਮੇਰਾ ਬੰਦਾ ਵੀ ਚੜ ਗਿਆ ਈ ਓਏ। ਓ ਮੇਰਾ ਬੰਦਾ ਵੀ ਚੜ ਗਿਆ ਈ ਓਏ। ਓ ਮੇਰਾ ਬੱਚਾ ਵੀ ਚੜ ਗਿਆ ਈ ਓਏ।
ਸੋ ਪਰਿਵਾਰ ਵੱਲੋਂ ਸਾਫ਼ ਤੌਰ ਤੇ ਆਰੋਪ ਲਾਏ ਜਾ ਰਹੇ ਨੇ ਕਿ ਉਹਨਾਂ ਦੇ ਬੇਟੇ ਨੂੰ ਕਿਸੇ ਨੇ ਮਾਰ ਕੇ ਸੁੱਟ ਦਿੱਤਾ ਹੈ।
ਓ ਮੈਨੂੰ ਇਨਸਾਫ ਚਾਹੀਦਾ ਓਏ।
ਉਹ ਮੈਨੂੰ ਇਨਸਾਫ ਚਾਹੀਦਾ ਓਏ। ਉਹ ਮੈਂ ਕਦੇ ਕਹਿਣਾ ਮਾੜੀ ਨਹੀਂ ਕੀਤੀ ਓਏ। ਉਹ ਮੈਂ ਕਦੇ ਕਹਿਣਾ ਮਾੜੀ ਨਹੀਂ ਕੀਤੀ।
ਤੇ ਹੁਣ 5 ਨੰਬਰ ਤੁਸੀਂ ਥਾਣੇ ਆਏ ਆ ਕਿ ਪੁਲਿਸ ਨੇ ਕੀ
ਉਹ ਮੈਨੂੰ ਦੱਸ
ਪੁਲਿਸ ਕਹਿੰਦੇ ਆ ਉੱਥੇ
ਆਸ਼ਵਾਸਨ ਦਿੱਤਾ ਤੁਹਾਨੂੰ?
ਓਏ, ਮੈਂ ਕਦੀ ਕਹਿਣਾ ਮਾੜੀ ਨਹੀਂ।
ਗਏ ਆ ਪੋਸਟਮਾਰਟਮ ਕਰਨ, ਕਹਿੰਦੇ ਉੱਥੋਂ ਆ ਕੇ ਕਹਿੰਦੇ ਵੀ ਬਿਆਨ ਲਿਖਦੇ ਆ ਤੁਹਾਡੇ, ਫਿਰ ਜੇ ਆਪਾਂ ਹੋਏਗਾ ਕਤਲ ਤਾਂ ਫਿਰ ਆਪਾਂ ਕਰਾਂਗੇ ਫਿਰ ਕਾਰਵਾਈ ਕਹਿੰਦੇ।
ਉਹ ਮੈਂ ਕਦੀ ਕਹਿਣਾ ਮਾੜੀ ਨਹੀਂ ਕੀਤੀ। ਮੈਂ ਲੋਕਾਂ ਦੇ ਕੰਮ ਕਰ ਕਰਕੇ ਪੇਟ ਪਾਲਿਆ। ਉਹ ਮੈਂ ਬੱਚਿਆਂ ਦਾ, ਉਹ ਮੈਂ ਲੋਕਾਂ ਦੇ ਕੰਮ ਕਰ ਕਰਕੇ, ਉਹ ਮੈਂ ਲੋਕਾਂ ਦੇ ਕੰਮ ਕਰਕੇ ਬੱਚੇ ਪਾਲੇ ਓਏ। ਉਹ ਮੇਰਾ ਬੰਦਾ ਵੀ ਛੱਡ ਕੇ ਚਲ ਗਿਆ ਈ ਓਏ। ਉਹ ਮੁੰਡਾ ਵੀ। ਉਹ ਮੈਨੂੰ ਇਨਸਾਫ ਚਾਹੀਦਾ ਓਏ। ਉਹ ਮੇਰਾ ਬੱਚਾ, ਉਹ ਮੇਰਾ ਬੱਚਾ ਓਏ, ਆਏ।